ਪਿੰਡ ਖੂਈਖੇੜਾ ਪੁੱਜੀ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਦੀ ਟੀਮ। ਇਸ ਮੌਕੇ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਲੋਂ ਪਿੰਡ ਖੂਈਖੇੜਾ ਦੇ ਵਾਸੀਆਂ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੇ ਹਰੇ ਪੌਦੇ ਵੰਡੇ ਗਏ, ਲਗਾਏ ਗਏ ਅਤੇ ਪੌਦਿਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਟਰੀ ਗਾਰਡ ਵੀ ਨਾਲ ਲਗਾਏ ਗਏ ਤਾਂ ਕਿ ਪੌਦਿਆਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ ਅਤੇ ਵਾਤਾਵਰਣ ਨੂੰ ਹਰਿਆ ਭਰਿਆ ਬਣਾਇਆ ਜਾ ਸਕੇ। ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਲੋਂ ਪਿੰਡ ਖੂਈਖੇੜਾ ਦੇ ਸੁਸਾਇਟੀ ਦੇ ਗਰਾਊਂਡ ਦੇ ਵਿੱਚ ਹਰੇ ਪੌਦੇ ਲਗਾ ਕੇ ਉਹਨਾਂ ਤੇ ਟਰੀ ਗਾਰਡ ਵੀ ਲਗਾਏ ਗਏ ਤਾਂ ਕਿ ਪੌਦਿਆਂ ਦੀ ਦੇਖਭਾਲ ਹੋ ਸਕੇ। ਉਚੇਚੇ ਤੌਰ ਤੇ ਇਸ ਮੌਕੇ ਪਿੰਡ ਦੀਆਂ ਮਹਿਲਾਵਾਂ ਨੇ ਵੱਡਾ ਯੋਗਦਾਨ ਪਾਇਆ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਪੌਦਿਆਂ ਦੀ ਦੇਖ ਰੇਖ ਵੀ ਪੂਰੀ ਤਰ੍ਹਾਂ ਕਰਾਂਗੇ ਅਤੇ ਵਾਤਾਵਰਣ ਨੂੰ ਹਰਿਆ ਭਰਿਆ ਬਣਾਉਣ ਲਈ, ਸਾਫ਼ ਸੁਥਰਾ ਰੱਖਣ ਲਈ ਆਪਣਾ ਪੂਰਾ ਸਹਿਯੋਗ ਦੇਵਾਂਗੇ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਦਾ ਪਿੰਡ ਵਾਸੀਆਂ ਨੂੰ ਪੌਦੇ ਅਤੇ ਟਰੀ ਗਾਰਡ ਮੁਹੱਈਆ ਕਰਾਉਣ ਲਈ ਧੰਨਵਾਦ ਕੀਤਾ ਗਿਆ। ਪਾਰਸ਼ਦ ਪੂਜਾ ਲੂਥਰਾ ਸਚਦੇਵਾ, ਮਹਿਲਾ ਵਿੰਗ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਵੱਲੋਂ ਵੀ ਪਿੰਡ ਵਾਸੀਆਂ ਦਾ ਇਸ ਸਹਿਯੋਗ ਦੇ ਲਈ, ਇਸ ਉਪਰਾਲੇ ਦੇ ਲਈ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਰਾਮ ਰਾਮ ਜੀ ਸਾਰਿਆਂ ਨੂੰ। ਅਤੁਲ ਸੁਥਾਰ ਮੇਰਾ ਨਾਮ ਹੈ ਜੀ। ਅੱਜ ਅਸੀਂ ਸੋਸ਼ਲ ਸਾਈਟ ਤੇ ਕਈ ਵਾਰੀ ਵੇਖਦੇ ਹਾਂ ਜੀ, ਪੂਜਾ ਮੈਡਮ ਵੱਲੋਂ ਤੇ ਬੰਟੀ ਭਾਜੀ ਵੱਲੋਂ ਪੌਦੇ ਬਹੁਤ ਲਗਾਏ ਜਾ ਰਹੇ ਹੈ ਆਪਣੇ ਜ਼ਿਲ੍ਹੇ 'ਚ, ਆਪਣੇ ਫਾਜ਼ਿਲਕਾ ਏਰੀਏ 'ਚ। ਤਾਂ ਅਸੀਂ ਸੋਸ਼ਲ ਸਾਈਟ ਤੇ ਵੇਖ ਕੇ ਹੀ ਇਹਨਾਂ ਨੂੰ, ਪੂਜਾ ਮੈਮ ਨੂੰ ਕੰਟੈਕਟ ਕੀਤਾ ਸੀਗਾ ਪੌਦਿਆਂ ਬਾਰੇ। ਤੇ ਇੱਕ ਜਿਹੜਾ ਸਾਡਾ ਸੁਸਾਇਟੀ ਦਾ ਗਰਾਊਂਡ ਹੈ, ਇਹ ਬਿਲਕੁਲ ਓਪਨਲੀ ਹੈ ਜੀ, ਤੇ ਇੱਥੇ ਪਸ਼ੂ ਵਗੈਰਾ, ਅਵਾਰਾ ਪਸ਼ੂ ਨੁਕਸਾਨ ਕਰਦੇ ਆ, ਤਾਂ ਇਹਨਾਂ ਨੂੰ ਪੌਦਿਆਂ ਦੇ ਨਾਲ ਅਸੀਂ ਟਰੀ ਗਾਰਡ ਦਾ ਵੀ ਕਿਹਾ ਸੀਗਾ। ਤਾਂ ਮੈਡਮ ਨੇ ਕਿਹਾ ਵੀ ਤੁਸੀਂ ਪਹੁੰਚੋ, ਅਸੀਂ ਟਰੀ ਗਾਰਡ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ ਤੇ ਪੌਦੇ ਵੀ ਦੇਵਾਂਗੇ। ਤੇ ਅਸੀਂ ਵਿਦਇਨ 1 ਆਵਰਸ ਪਹੁੰਚ ਗਏ ਜੀ ਉੱਥੇ। ਤੇ ਮੈਡਮ ਨੇ ਬਹੁਤ ਵਧੀਆ ਕੋਆਪਰੇਟ ਕੀਤਾ ਜੀ, ਬੰਟੀ ਭਾਜੀ ਨੇ ਬਹੁਤ ਵਧੀਆ ਕੋਆਪਰੇਟ ਕੀਤਾ। ਪੌਦੇ ਤੇ ਟਰੀ ਗਾਰਡ ਆ ਗਏ ਹੈ। ਤੇ ਇਹ ਸਾਡੇ ਪਿੰਡ ਦੇ ਜਿੰਨੇ ਵੀ ਮਾਤਾਵਾਂ ਭੈਣਾਂ ਆ ਨਰੇਗਾ ਵਿੱਚ, ਇਹਨਾਂ ਨੇ ਇਸ ਪੌਦੇ ਨੂੰ ਹੈ ਜਿਹੜਾ ਸਾਰਿਆਂ ਨੂੰ ਲਾਇਆ ਹੈ ਜੀ। ਤੇ ਇਹ ਟਰੀ ਗਾਰਡ ਵੀ ਇਹਨਾਂ ਨੇ ਸਾਰਿਆਂ ਨੇ ਲਾਏ ਆ, ਸਾਰਿਆਂ ਨੇ ਇਹਨਾਂ ਨੇ ਪੌਦੇ ਲਾਏ ਆ ਜੀ। ਤੇ ਅਸੀਂ ਇਹਨਾਂ ਦੀ ਸੁਸਾਇਟੀ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਐਵੇਂ ਹੀ ਕੰਮ ਕਰੀ ਰੱਖੋ ਜੀ। ਧੰਨਵਾਦ।
ਸ਼ੁਕਰੀਆ ਮਾਲਕ ਦਾ, ਬਹੁਤ ਸੋਹਣਾ ਕੰਮ ਪਿੰਡ ਦਾ ਹੁੰਦਾ ਪਿਆ ਹੈ। ਕਰਾਓ, ਬੜੀ ਇੱਜ਼ਤ ਬਣੇਗੀ ਸਾਰਿਆਂ ਦੀ, ਮਾਣ ਹੈ। ਇਸ ਤੋਂ ਉੱਤੇ ਕੀ ਹੁੰਦਾ ਹੈ? ਵੇਖੋ, ਪੌਦੇ ਅੱਗੇ ਲਾਏ, ਉਹ ਵੀ ਮਾਲਕ ਦੀ ਦਇਆ ਨਾਲ ਵਾਧੂ ਹੋ ਗਏ। ਹੁਣ ਵੀ ਮਾਲਕ ਦੀ ਦਇਆ ਹੋਵੇਗੀ ਤੇ ਵਾਧੂ ਹੋਣਗੇ। ਠੀਕ ਹੈ, ਤੇ ਬਹੁਤ ਖੁਸ਼ੀ ਹੈ, ਤੁਹਾਨੂੰ ਵੀ ਸਾਰਿਆਂ ਨੂੰ ਵਧਾਈ ਹੈ ਜਿਹੜਾ ਪਿੰਡ ਦਾ ਸੁਧਾਰ ਹੁੰਦਾ ਪਿਆ। ਠੀਕ ਹੈ ਜੀ। ਹਾਂ।
ਜੀ, ਨਮਸਕਾਰ ਜੀ। ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਹੈ ਲਗਾਤਾਰ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ ਜਿਹੜਾ ਇੱਕ ਰੁੱਖ ਤੇ 100 ਸੁੱਖ ਜਿਹੜਾ ਹੈ ਮੁਹਿੰਮ ਚਲਾਈ ਗਈ ਹੈ। ਤਾਂ ਉਸੇ ਮੁਹਿੰਮ ਦੇ ਤਹਿਤ ਜਿਹੜੇ ਨੇ ਗਮਲੇ, ਟਰੀ ਗਾਰਡ ਤੇ ਜਿਹੜੇ ਪੌਦਿਆਂ ਦਾ ਲੰਗਰ ਵੀ ਲਗਾਇਆ ਜਾਂਦਾ ਹੈ।
ਕਿਉਂਕਿ ਇਹ ਹੁੰਦਾ ਕਿ ਆਪਾਂ ਪੌਦੇ ਲਗਾ ਲੈਂਦੇ ਹਾਂ, ਲੇਕਿਨ ਕਿਤੇ ਨਾ ਕਿਤੇ ਓਪਨ ਸਪੇਸ ਦੇ ਵਿੱਚ ਜਿਹੜੇ ਨੇ ਪੌਦੇ ਦੀ ਦੇਖਭਾਲ ਨਹੀਂ ਹੋ ਪਾਉਂਦੀ, ਕਿਉਂਕਿ ਟਰੀ ਗਾਰਡ ਵਗੈਰਾ ਨਹੀਂ ਹੁੰਦੇ। ਤਾਂ ਸੁਸਾਇਟੀ ਵੱਲੋਂ ਜਿਹੜਾ ਇਹ ਵਿਸ਼ੇਸ਼ ਉਪਰਾਲਾ ਨਾਲ ਕੀਤਾ ਗਿਆ ਹੈ ਤਾਂ ਕਿ ਜਿਹੜਾ ਪੌਦੇ ਲੈ ਕੇ ਜਾਵੇ ਤਾਂ ਉਹਨਾਂ ਨੂੰ ਟਰੀ ਗਾਰਡ ਵੀ ਪ੍ਰੋਵਾਈਡ ਕਰਵਾਏ ਜਾਂਦੇ ਨੇ। ਤਾਂ ਅੱਜ ਮੈਂ ਬਹੁਤ ਆਭਾਰ ਵਿਅਕਤ ਕਰਦੀ ਹਾਂ ਖੂਈਖੇੜਾ ਕੋਆਪਰੇਟਿਵ ਸੁਸਾਇਟੀ ਦੇ ਸਾਰੇ ਮੈਂਬਰਸ ਦਾ ਕਿ ਉਹਨਾਂ ਵੱਲੋਂ ਇੱਕ ਫੋਨ ਕਾਲਸ ਆਈ ਸੀ ਕਿ ਸਾਨੂੰ ਬੂਟਿਆਂ ਦੇ ਨਾਲ ਨਾਲ ਟਰੀ ਗਾਰਡ ਵੀ ਚਾਹੀਦੇ ਨੇ, ਤਾਂ ਇਹਨਾਂ ਨੂੰ ਟਰੀ ਗਾਰਡ ਔਰ ਬੂਟੇ ਦੋਨੋਂ ਜਿਹੜੀ ਚੀਜ਼ਾਂ ਨੇ ਪ੍ਰੋਵਾਈਡ ਕਰਵਾਈ ਗਈਆਂ ਨੇ। ਔਰ ਮੈਂ ਸਾਰੇ ਮੈਂਬਰ ਸਾਹਿਬਾਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਔਰ ਜਿੰਨੇ ਵੀ ਸਾਡੇ ਇੱਥੇ ਮੇਰੀਆਂ ਮਾਵਾਂ ਭੈਣਾਂ ਸਾਰੇ ਖੜੇ ਨੇ, ਤਾਂ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਜਿਹੜੇ ਨੇ ਇੱਥੇ ਪੌਦੇ ਲੱਗ ਵੀ ਰਹੇ ਨੇ ਔਰ ਦੂਸਰਾ ਜਿਹੜੇ ਟਰੀ ਗਾਰਡ ਵੀ ਪ੍ਰੋਪਰ ਤਰੀਕੇ ਨਾਲ ਜਿਹੜੇ ਲੱਗੇ ਹੋਏ ਨੇ। ਤਾਂ ਮੈਂ ਇੱਕੋ ਹੀ ਗੱਲ ਕਵਾਂਗੀ ਕਿ ਸਾਰੇ ਮਿਲ ਕੇ ਜਿਹੜੇ ਨੇ ਆਪਾਂ ਆਪਣੇ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ, ਇਹਨੂੰ ਕਲੀਨ ਤੇ ਗ੍ਰੀਨ ਬਣਾਉਣ ਵਾਸਤੇ ਜਿਹੜੀ ਜਾਗਰੂਕਤਾ ਜਿਹੜੀ ਅਭਿਆਨ ਚਲਾਇਆ ਹੋਇਆ ਹੈ, ਉਹਦੇ ਵਿੱਚ ਸਾਰੇ ਜਿਹੜੇ ਨੇ ਵੱਧ ਚੜ੍ਹ ਕੇ ਭਾਗ ਲੈ ਰਹੇ ਨੇ। ਔਰ ਮੈਂ ਖੂਈਖੇੜਾ ਕੋਆਪਰੇਟਿਵ ਸੁਸਾਇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਸ ਉਪਰਾਲੇ ਦੇ ਵਿੱਚ ਜਿਹੜਾ ਇਹ ਆਪਣਾ ਯੋਗਦਾਨ ਵੀ ਕੀਤਾ ਹੈ। ਔਰ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਜੋ ਇਸ ਤਰ੍ਹਾਂ ਟਾਈਮ ਟਾਈਮ ਤੇ ਜਿਹੜੀ ਮੁਹਿੰਮ ਹੈ ਉਹਨੂੰ ਅੱਗੇ ਵਧਾਉਣ ਵਾਸਤੇ ਔਰ ਇੱਕ ਰੁੱਖ 100 ਸੁੱਖ ਜਿਹੜੀ ਇਸ ਮੁਹਿੰਮ ਨੂੰ ਅੱਗੇ ਵਧਾਉਣ ਵਾਸਤੇ ਲਗਾਤਾਰ ਜਿਹੜਾ ਹੈ ਉਹ ਇੱਕ ਐਕਟਿਵ ਮੈਂਬਰ ਦੇ ਤੌਰ ਤੇ ਜਿਹੜਾ ਕੰਮ ਕਰ ਰਹੇ ਨੇ। ਔਰ ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਜਿਹੜਾ ਐਨਵਾਇਰਮੈਂਟ ਹੈ ਉਹ ਲਗਾਤਾਰ ਜਿਹੜਾ ਹੈ ਪੋਲਿਊਟਡ ਵੀ ਹੁੰਦਾ ਜਾ ਰਿਹਾ ਹੈ ਔਰ ਕਿਤੇ ਨਾ ਕਿਤੇ ਜਿਹੜਾ ਹੈ ਤਾਪਮਾਨ ਜਿਹੜਾ ਹੈ ਵੱਧਦਾ ਵੀ ਜਾ ਰਿਹਾ ਹੈ। ਤਾਂ ਉਸ ਚੀਜ਼ ਨੂੰ ਦੇਖਦੇ ਹੋਏ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਹੈ ਬਹੁਤ ਜ਼ਰੂਰਤ ਹੈ ਪੇੜਾਂ ਨੂੰ ਲਗਾਉਣ ਦੀ। ਔਰ ਮੈਂ ਇੱਕੋ ਹੀ ਕਵਾਂਗੀ ਕਿ ਪੇੜਾਂ ਨੂੰ ਲਗਾਉਣ ਦੇ ਨਾਲ ਨਾਲ ਪੇੜਾਂ ਦੀ ਸੰਭਾਲ ਕਰਨੀ ਵੀ ਬਹੁਤ ਜ਼ਰੂਰੀ ਹੈ। ਤਾਂ ਜਿਹੜੇ ਸਾਰੇ ਮਿਲ ਕੇ ਜਿਹੜਾ ਹੈ ਇਸ ਕੰਮ ਦੇ ਵਿੱਚ ਜਿਹੜਾ ਉਪਰਾਲਾ ਕਰ ਰਹੇ ਨੇ, ਤਾਂ ਮੈਂ ਸਾਰੀ ਸੁਸਾਇਟੀਜ਼ ਦਾ ਵੀ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਦੇਖੋ, ਮੈਂ ਇਹੀ ਕਵਾਂਗੀ ਕਿ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਦੋਂ ਇੱਕ ਔਰਤ ਪੜ੍ਹਦੀ ਹੈ ਤਾਂ ਪੂਰਾ ਜਿਹੜਾ ਸਮਾਜ ਹੀ ਉਹ ਪੜ੍ਹ ਜਾਂਦਾ ਹੈ, ਠੀਕ ਹੈ। ਤਾਂ ਐਸੀ ਚੀਜ਼ ਨੂੰ ਦੇਖਦੇ ਹੋਏ ਕਿ ਜੋ ਸਾਡੀਆਂ ਜਿਹੜੀਆਂ ਭੈਣਾਂ ਨੇ, ਉਹ ਜਿਹੜਾ ਸੰਸਕਾਰ ਆਪਣੇ ਬੱਚਿਆਂ ਵਿੱਚ ਪੈਦਾ ਕਰਨਗੀਆਂ, ਉਹੀ ਜਿਹੜੀ ਚੀਜ਼ ਅੱਗੇ ਵੱਧਦੀ ਹੈ। ਔਰ ਅੱਜ ਜਿਹੜੇ ਸਾਰੇ ਪੇੜ ਲਗਾਉਣ ਦੇ ਵਿੱਚ ਹੈਲਪ ਕਰ ਰਹੇ ਨੇ, ਤਾਂ ਕਿਤੇ ਨਾ ਕਿਤੇ ਜਿਹੜੇ ਇਹਨਾਂ ਦੇ ਬੱਚੇ ਨੇ, ਉਹਨਾਂ ਵਿੱਚ ਵੀ ਇਹ ਜਿਹੜੀ ਚੀਜ਼ ਜ਼ਰੂਰ ਜਾਏਗੀ। ਔਰ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਇਹ ਔਰਤ ਹੈ, ਉਹ ਬਹੁਤ ਜਾਗਰੂਕ ਹੋ ਚੁੱਕੀ ਹੈ ਔਰ ਨਾਰੀ, ਜਿਹੜਾ ਆਪਾਂ ਕਹੀਏ ਕਿ ਮਹਿਲਾ ਸ਼ਕਤੀਕਰਨ ਦਾ ਜਿਹੜਾ ਕੰਮ ਹੈ, ਉਹ ਇੱਥੇ ਵੇਖਣ ਨੂੰ ਮਿਲਿਆ। ਤਾਂ ਮੇਰੀ ਸਾਡੀਆਂ ਸਾਰੀਆਂ ਜਿਹੜੀਆਂ ਮਾਵਾਂ ਭੈਣਾਂ ਵਾਸਤੇ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹ ਇਸ ਮੁਹਿੰਮ ਦੇ ਵਿੱਚ ਜਿਹੜਾ ਹੈ ਮੇਰਾ ਸਾਥ ਦੇ ਰਹੀਆਂ ਨੇ। ਔਰ ਮੈਂ ਇੱਕੋ ਹੀ ਗੱਲ ਕਵਾਂਗੀ ਔਰ ਹਮੇਸ਼ਾ ਹਰੇਕ ਸਟੇਜ ਤੋਂ ਕਹਿੰਦੀ ਆਈ ਹਾਂ ਔਰ ਅਕਸਰ ਤੁਸੀਂ ਸੁਣਿਆ ਵੀ ਹੋਏਗਾ, ਕਹਿੰਦੇ, "कोमल है कमजोर नहीं तू, शक्ति का नाम ही नारी है, सबको जीवन देने वाली, मौत भी तुझसे हारी है, मौत भी तुझसे हारी है।"
ਇੱਥੇ ਮੌਕੇ ਤੇ ਆ ਕੇ ਕਵਰੇਜ ਕੀਤੀ ਏ ਤੇ ਜਿਹੜੇ ਮੀਡੀਆ ਭਾਈਚਾਰਾ ਵਿਖਾਉਂਦਾ ਹੈ, ਤਾਂ ਹੀ ਸਾਡੀ ਆਵਾਜ਼ ਅੱਗੇ ਲੋਕਾਂ ਤੱਕ ਪਹੁੰਚਦੀ ਏ। ਤੇ ਮੈਂ ਸਾਰਿਆਂ ਦਾ, ਖੂਈਖੇੜਾ ਕੋਆਪਰੇਟਿਵ ਸੁਸਾਇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨਾ ਵਧੀਆ ਅੱਜ ਇੱਥੇ ਰੁੱਖ ਲਗਾਏ ਨੇ ਤੇ ਨਾਲ ਹੀ ਸਾਡੀ ਸੁਸਾਇਟੀ ਵੱਲੋਂ ਟਰੀ ਗਾਰਡ ਤੇ ਰੁੱਖ ਇਹਨਾਂ ਨੂੰ ਪ੍ਰੋਵਾਈਡ ਵੀ ਕਰਾਏ ਗਏ ਨੇ।
ਸਪੈਸ਼ਲ ਸਪੈਸ਼ਲ ਕਿਹਾ ਇਹਨਾਂ ਨੂੰ, ਤੁਸੀਂ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਜੋ ਆਪਨੇ ਪੌਦੇ ਲਗਾਏ ਨੇ, ਸਾਨੂੰ 9563163000 ਤੇ ਪਿਕ ਭੇਜ ਦਿਓ। 15 ਅਗਸਤ ਵਾਲੇ ਦਿਨ ਸ਼ਾਮ 6 ਵਜੇ ਪੂਜਾ ਲੁਥਰਾ ਮੈਡਮ ਦੇ ਆਫਿਸ ਸਲੇਮ ਸ਼ਾਹ ਰੋਡ ਤੇ ਉਹਨਾਂ ਨੂੰ ਗਿਫਟ ਦਿੱਤੇ ਜਾਣਗੇ, ਸਰਪ੍ਰਾਈਜ਼ ਗਿਫਟ ਦਿੱਤੇ ਜਾਣਗੇ। ਬਹੁਤ ਵਧੀਆ ਉਤਸ਼ਾਹ ਮਿਲਿਆ, ਬੜੀਆਂ ਮਾਤਾਵਾਂ ਭੈਣਾਂ ਇੰਨੀ ਸੰਖਿਆ ਵਿੱਚ, ਮਤਲਬ ਕਿ ਮੈਂ ਅੱਜ ਤੱਕ ਨਹੀਂ ਦੇਖੀਆਂ ਕਿ ਜਿਨ੍ਹਾਂ ਨੇ ਭਾਗ ਲਿੱਤਾ ਹੋਵੇ ਇਸ ਮੁਹਿੰਮ ਵਿੱਚ। ਤੇ ਆਉਣ ਵਾਲੇ ਟਾਈਮ ਵਿੱਚ ਆਪਾਂ ਨੂੰ ਇਹ ਲੱਗਦਾ ਹੈ ਕਿ ਜੋ ਰੰਗਲਾ ਬੰਗਲਾ, ਜੋ ਹਰਿਆਲੀ ਆਪਾਂ ਫਾਜ਼ਿਲਕਾ ਚਾਹੁੰਦੇ ਹਾਂ, ਉਹ ਜ਼ਰੂਰ ਹੋਵੇਗੀ। ਇਸ ਤਰ੍ਹਾਂ ਹੀ ਚੱਲਦੇ ਰਹੇ ਤਾਂ।
ਦੇਖ ਕੇ ਖੁਸ਼ੀ ਹੋਈ ਖੂਈਖੇੜੇ 'ਚ ਕਿ ਓਲਡ ਏਜ ਬਜ਼ੁਰਗ ਮਾਤਾਵਾਂ ਭੈਣਾਂ, ਸਭ ਤੋਂ ਵੱਧ ਗਿਣਤੀ ਮਾਤਾਵਾਂ ਤੇ ਭੈਣਾਂ ਦੀ ਹੈ। ਕਿਤੇ ਨਾ ਕਿਤੇ ਪਹਿਲਾਂ ਦੇਖਿਆ ਨਹੀਂ ਸੋਸ਼ਲ ਵਰਕਰ ਦੇ ਅੰਦਰ ਕਿਤੇ ਨਾ ਕਿਤੇ ਕਿ ਜੈਂਟਸ ਸਭ ਤੋਂ ਜ਼ਿਆਦਾ ਭਾਗ ਲੈਂਦੇ ਨੇ, ਲੇਕਿਨ ਅੱਜ ਮੈਂ ਫਸਟ ਟਾਈਮ, ਮੇਰਾ ਤਾਂ ਫਸਟ ਟਾਈਮ ਐਕਸਪੀਰੀਅੰਸ ਹੈ ਕਿ ਅੱਜ ਇੰਨੀ ਲੇਡੀਜ਼, ਉਹ ਵੀ ਇੰਨਾ ਹਜੂਮ ਦੇ ਅੰਦਰ ਦੇਖਿਆ ਤਾਂ ਮੈਨੂੰ ਤਾਂ ਬੜੀ ਖੁਸ਼ੀ ਹੋਈ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਸਾਡੀ ਬੀਡੀ ਮੈਮੋਰੀਅਲ ਸਚਦੇਵਾ ਸੁਸਾਇਟੀ ਨੇ ਜਦੋਂ ਅੱਜ ਇੱਥੇ ਪਹੁੰਚ ਕੀਤੀ, ਸਾਨੂੰ ਬੜੀ ਖੁਸ਼ੀ ਹੈ। ਹੋਰ ਵੀ ਇਹਨਾਂ ਨੂੰ ਕਦੇ ਅੱਗੇ ਜ਼ਰੂਰਤ ਪਏਗੀ ਤਾਂ ਅਸੀਂ ਨਾਲ 24 ਘੰਟੇ ਖੜੇ ਹਾਂ, ਕਿਸੇ ਵੀ ਚੀਜ਼ ਦੀ ਜ਼ਰੂਰਤ ਪੈਂਦੀ, ਕਿਉਂਕਿ ਸਾਡਾ ਕੰਮ ਸਮਾਜ ਨੂੰ ਵਿੱਚ ਪਰਿਵਰਤਨ ਲਿਆਉਣਾ ਹੈ ਔਰ ਉਹਦੇ ਅੰਦਰ ਜਿੰਨਾ ਵੀ ਅਸੀਂ ਆਪਦੀ ਜ਼ਿੰਦਗੀ ਦਾ ਜੋ ਵੀ ਮਤਲਬ ਕਿ ਸਹਿਯੋਗ ਕਰ ਸਕਦੇ ਹਾਂ, ਅਸੀਂ ਤਨਦੇਹੀ ਨਾਲ ਕਰਾਂਗੇ। ਹੋਰ ਵੀ ਕਿਤੇ ਜ਼ਰੂਰਤ ਹੋਈ, ਕਿਉਂਕਿ ਇਸੇ ਤਰ੍ਹਾਂ ਉਤਸ਼ਾਹ ਦੇਖਿਆ ਹੈ ਤੇ ਸਾਨੂੰ ਵੀ ਬੜੀ ਖੁਸ਼ੀ ਹੋਈ, ਕਿਉਂਕਿ ਜਦੋਂ ਇੰਨੇ ਲੋਕ ਇਕੱਠੇ ਚੱਲਦੇ ਹਨ ਤਾਂ ਸਮਾਜ ਦੇ ਅੰਦਰ ਬੜੀ ਜਲਦੀ ਪਰਿਵਰਤਨ ਵੇਖਣ ਨੂੰ ਮਿਲਦਾ ਹੈ। ਤੇ ਮੈਨੂੰ ਲੱਗਦਾ ਹੈ ਕਿ ਹੁਣ ਕਿਤੇ ਕਿਤੇ ਜਿਹੜਾ ਪੰਜਾਬ ਰੇਗਿਸਤਾਨ ਵੱਲ ਵੱਧ ਰਿਹਾ ਸੀ, ਹੁਣ ਜਲਦੀ ਹਰਾ ਭਰਾ ਹੋ ਜਾਏ, ਕਿਉਂਕਿ ਜਦੋਂ ਇੰਨੇ ਲੋਕ ਇਕੱਠੇ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਜਿਹੜਾ ਤਬਦੀਲੀਆਂ ਬੜੀ ਜਲਦੀ ਹੁੰਦੀਆਂ ਨੇ ਜੀ।